ਨਿੱਕੀਆਂ ਜਿੰਦਾਂ ਵੱਡੇ ਸਾਕੇ, ਗਰਵਮਈ ਇਤਿਹਾਸ ਦਾ ਛੇਵਾਂ ਦਿਨ। ਰਾਤ ਦੇ ਗੁਜ਼ਰ ਜਾਣ ਤੋਂ ਬਾਅਦ ਗਿਆਰਾਂ ਪੋਹ ਦਾ ਦਿਨ ਚੜ੍ਹਦਾ ਹੈ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਹੀ ਸਰਹੰਦ ਦੀ ਕਚਹਿਰੀ ਦੇ ਵਿੱਚ ਪਹਿਲੀ ਵਾਰ ਪੇਸ਼ ਕੀਤਾ ਜਾਂਦਾ ਹੈ। ਦਿਨ ਦੇ ਸਮੇਂ ਸੂਬੇ ਹੀ ਸਰਹੰਦ ਦੀ ਪਹਿਲੀ ਕਚਹਿਰੀ ਲੱਗਦੀ ਹੈ ਅਤੇ ਉਦੋਂ ਦੋ ਸਿਪਾਹੀ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਦੇ ਕੋਲੋਂ ਲੈਣ ਆਉਂਦੇ ਹਨ ਅਤੇ ਮਾਤਾ ਜੀ ਵੱਲੋਂ ਪੁੱਛਿਆ ਜਾਂਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਤਾਂ ਇਸ ਦੇ ਵਿੱਚ ਕੋਈ ਗਲਤੀ ਵੀ ਨਹੀਂ ਹੈ ਤੇ ਸੂਬੇ ਹੀ ਸਰਹੰਦ ਕਚਹਿਰੀ ਦੇ ਵਿੱਚ ਇਹਨਾਂ ਨੂੰ ਪੇਸ਼ ਕਿਉਂ ਕਰ ਰਿਹਾ ਹੈ? ਅਤੇ ਉਹ ਦੋਨੋਂ ਸਿਪਾਹੀ ਆਪਣਾ ਪੱਕ ਰੱਖਦੇ ਹਨ ਕਿ ਸੂਬਾ ਹੀ ਸਰਹੰਦ ਇਹਨਾਂ ਨੂੰ ਮਿਲਣ ਤੋਂ ਬਾਅਦ ਵਾਪਸ ਛੱਡ ਜਾਣਗੇ। ਅਤੇ ਉੱਥੋਂ ਦੀ ਜਾਣ ਦੇ ਸਮੇਂ ਸਿਪਾਹੀ ਛੋਟੇ ਸਾਹਿਬਜ਼ਾਦਿਆਂ ਨੂੰ ਸਮਝਾਉਂਦੇ ਹਨ ਕਿ ਸੂਬੇ ਹੀ ਸਰਹੰਦ ਨੂੰ ਤੁਸੀਂ ਸਲਾਮ ਕਰਨੀ ਹੈ ਤਾਂ ਜੋ ਉਹ ਤੁਹਾਡੇ ਤੋਂ ਖੁਸ਼ ਹੋ ਸਕੇ। ਨਵਾਬ ਦੀ ਕਚਹਿਰੀ ਦਾ ਵੱਡਾ ਗੇਟ ਬੰਦ ਕਰ ਦਿੱਤਾ ਗਿਆ ਤਾਂ ਜੋ ਛੋਟੇ ਸਾਹਿਬਜ਼ਾਦੇ ਉੱਥੋਂ ਦੀ ਸਿਰ ਝੁਕਾ ਕੇ ਛੋਟੇ ਗੇਟ ਰਾਹੀਂ ਅੰਦਰ ਜਾਣ, ਤਾਂ ਜੋ ਨਵਾਬ ਨੂੰ ਦਿਖਾਇਆ ਜਾ ਸਕੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਸਿਰ ਝੁਕਾ ਕੇ ਈਨ ਮੰਨ ਲਈ ਹੈ। ਜਦੋਂ ਛੋਟੇ ਸਾਹਿਬਜ਼ਾਦੇ ਅੰਦਰ ਆਉਂਦੇ ਹਨ, ਆਪਣੇ ਆਪਣੇ ਸੱਜੇ ਪੈਰ ਨੂੰ ਸਭ ਤੋਂ ਪਹਿਲਾਂ ਅੰਦਰ ਕਰਦੇ ਹਨ ਅਤੇ ਫਿਰ ਅੰਦਰ ਆਉਂਦੇ ਹਨ। ਇਹ ਦੇਖ ਕੇ ਹੀ ਸਾਰੇ ਕਚਹਿਰੀ ਦੇ ਵਿੱਚ ਸਾਰੇ ਦੰਗ ਰਹਿ ਜਾਂਦੇ ਹਨ। ਉਹਨਾਂ ਦੀ ਪਹਿਲੀ ਹੀ ਕੂਟਨੀਤੀ ਛੋਟੇ ਬੱਚਿਆਂ ਦੇ ਦੁਆਰਾ ਅਸਫਲ ਕਰ ਦਿੱਤੀ ਜਾਂਦੀ ਹੈ। ਜਦੋਂ ਸਾਹਿਬਜ਼ਾਦੇ ਉਹਨਾਂ ਦੇ ਸਨਮੁਖ ਆ ਕੇ ਖੜ੍ਹੇ ਹੁੰਦੇ ਹਨ ਤੇ ਆਉਂਦਿਆਂ ਹੀ ਉਹ ਸਭ ਤੋਂ ਪਹਿਲਾਂ ਕਹਿੰਦੇ ਹਨ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਤੇ ਇਹ ਦੇਖ ਕੇ ਸਾਰੇ ਅਹਿਲਕਾਰ ਦੰਗ ਰਹਿ ਜਾਂਦੇ ਹਨ, ਇਹ ਕਿਸ ਮਿੱਟੀ ਦੇ ਬਣੇ ਹਨ ਤੇ ਇਹ ਕਿਉਂ ਨਹੀਂ ਕਿਸੇ ਤੋਂ ਡਰ ਰਹੇ। ਇਸ ਤੋਂ ਬਾਅਦ ਸੁੱਚਾ ਨੰਦ ਸਾਹਿਬਜ਼ਾਦਿਆਂ ਦੇ ਖਿਲਾਫ ਭੜਕਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ ਅਤੇ ਸਾਹਿਬਜ਼ਾਦਿਆਂ ਨੂੰ ਬਹੁਤ ਸਾਰੇ ਮਿਠਾਈਆਂ, ਖਿਡੌਣੇ, ਬਹੁਤ ਚੀਜ਼ਾਂ ਨੂੰ ਉਹਨਾਂ ਨੂੰ ਦੇਣ ਲਈ ਕਹਿੰਦਾ ਹੈ, ਪਰ ਸਾਹਿਬਜ਼ਾਦੇ ਉੱਥੇ ਆਪਣੀ ਈਨ ਨਹੀਂ ਮੰਨਦੇ ਅਤੇ ਉਹ ਕਹਿੰਦੇ, ਅਸੀਂ ਅਕਾਲ ਪੁਰਖ ਤੋਂ ਸਿਵਾਏ ਕਿਸੇ ਨੂੰ ਨਹੀਂ ਮੰਨਦੇ ਅਤੇ ਸਾਨੂੰ ਕੁਛ ਨਹੀਂ ਚਾਹੀਦਾ। ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਫੁਸਲਾਉਣ ਲਈ ਕਿਹਾ ਕਿ ਅਸੀਂ ਤੁਹਾਨੂੰ ਬਹੁਤ ਸਾਰਾ ਰਾਜ ਭਾਗ ਅਤੇ ਬਹੁਤ ਸਾਰੀ ਦੌਲਤ ਤੇ ਆਰਾਮ ਵੀ ਦੇਵਾਂਗੇ ਅਤੇ ਸੁੱਚਾ ਨੰਦ ਕਹਿੰਦਾ ਹੈ ਕਿ ਤੁਸੀਂ ਨਵਾਬ ਦੀ ਗੱਲ ਮੰਨ ਲਓ। ਤੇ ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੇ ਬੜੀ ਹੀ ਦਲੇਰੀ ਦੇ ਨਾਲ ਕਿਹਾ ਕਿ ਤੁਹਾਡਾ ਰਾਜ ਸਾਡੀ ਜੁੱਤੀ ਥੱਲੇ। ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਮਨ ਨੂੰ ਡੋਲਾਉਣ ਲਈ ਇਹ ਵੀ ਕਿਹਾ ਕਿ ਤੁਹਾਡੇ ਵੱਡੇ ਭਰਾਵਾਂ ਦੀ ਸ਼ਹੀਦੀ ਜੰਗ ਦੇ ਮੈਦਾਨ ਦੇ ਵਿੱਚ ਹੋ ਗਈ ਹੈ, ਤਾਂ ਜੋ ਇਸ ਚੀਜ਼ ਨੂੰ ਸੁਣ ਕੇ ਉਹ ਡਹਿਲ ਜਾਣ। ਇਸ ਗੱਲ ਨੂੰ ਸੁਣ ਕੇ ਵੀ ਸਾਹਿਬਜ਼ਾਦੇ ਨਹੀਂ ਡੋਲਦੇ। ਕਚਹਿਰੀ ਦੇ ਪੂਰੇ ਦਿਨ ਹੋਣ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਦੇ ਕੋਲ ਲਿਆਇਆ ਜਾਂਦਾ ਹੈ, ਜਿਸ ਤੋਂ ਬਾਅਦ ਸਾਹਿਬਜ਼ਾਦਿਆਂ ਦੀ ਮਾਤਾ ਜੀ ਨਾਲ ਸਾਰਾ ਸਾਰਾ ਦਿਨ 'ਚ ਹੋਈ ਵਾਰਤਾਲਾਪ ਬਾਰੇ ਦੱਸਿਆ ਜਾਂਦਾ ਹੈ। ਅਤੇ ਰਾਤ ਹੁੰਦਿਆਂ ਸਾਰ ਹੀ ਭਾਈ ਮੋਤੀ ਰਾਮ ਮਹਿਰਾ ਜੀ ਆਪਣੇ ਦੂਜੇ ਦਿਨ ਦੀ ਸੇਵਾ ਲਈ ਆ ਜਾਂਦੇ ਹਨ ਤੇ ਪੂਰੇ ਗਹਿਣੇ ਗੱਟੇ ਸਾਰੇ ਸਿਪਾਹੀਆਂ ਦੇ ਹਵਾਲੇ ਕਰ ਦਿੰਦੇ ਹਨ ਤਾਂ ਜੋ ਫਿਰ ਤੋਂ ਦੁੱਧ ਦੀ ਸੇਵਾ ਲਗਵਾ ਸਕਣ। ਭਾਈ ਮੋਤੀ ਰਾਮ ਮਹਿਰਾ ਜੀ ਦੀ ਇਸ ਸੇਵਾ ਲਈ ਸਾਡਾ ਸਿਰ ਝੁਕ ਜਾਂਦਾ ਹੈ। ਬਾਰਾਂ ਪੋਹ ਦਾ ਇਤਿਹਾਸ ਜਾਣਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਚੈਨਲ ਨਾਲ ਜੁੜ ਸਕਦੇ ਹੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਜੋ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।